ਅਮਰੀਕੀ ਰਾਸ਼ਟਰਪਤੀ Donald Trump ਦੇ ਦੂਜੇ ਕਾਰਜਕਾਲ ਦੀ ਸਰਕਾਰ ਦਾ ਸਭ ਤੋਂ ਅਹਿਮ ਤੇ ਵਿਵਾਦਿਤ bill One Big Beautiful Bill Act ਆਖਿਰਕਾਰ ਪਾਸ ਹੋ ਗਿਆ। ਅਮਰੀਕੀ ਕਾਂਗਰਸ ਦੇ ਦੋਵਾਂ ਸਦਨਾਂ ਦੇ ਵਿੱਚ ਇਸ ਬਿੱਲ ਨੂੰ ਸਵੀਕਾਰ ਕਰ ਲਿਆ ਗਿਆ। ਇਸ ਬਿੱਲ ਦਾ ਪਾਸ ਹੋਣਾ ਰਾਸ਼ਟਰਪਤੀ ਟਰੰਪ ਲਈ ਇੱਕ ਇਤਿਹਾਸਿਕ ਜਿੱਤ ਹੈ। ਇਹ ਬਿੱਲ ਸਰਹੱਦੀ ਸੁਰੱਖਿਆ, ਫੌਜ ਅਤੇ ਡਿਪੋਰਟੇਸ਼ਨ ਨੀਤੀਆਂ ਲਈ ਖਰਚ ਵਧਾਏਗਾ। ਇਹ ਮੈਡੀਕੇਅਰ ਦੇ ਵਿੱਚ ਡੂੰਘੀ ਕਟੌਤੀ ਕਰੇਗਾ ਤੇ ਸਰਕਾਰ ਦੇ ਕਰਜ਼ੇ ਦੇ ਵਿੱਚ ਅਰਬਾਂ ਡਾਲਰ ਦਾ ਵਾਧਾ ਕਰੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਰਾਸ਼ਟਰਪਤੀ Donald Trump ਦੇ ਸੁਪਨੇ ਵਾਲਾ One Big Beautiful Bill Act ਆਖਿਰਕਾਰ ਪਾਸ ਹੋ ਗਿਆ। ਇਹ ਦੋ ਸੌ ਅਠਾਰਾਂ ਬਟਾ ਦੋ ਸੌ ਚੌਵੀ ਵੋਟਾਂ ਦੇ ਘੱਟ ਬਹੁਮਤ ਨਾਲ ਪਾਸ ਹੋਇਆ। ਇਹ ਬਿੱਲ ਦਸ ਸਾਲਾਂ ਦੇ ਵਿੱਚ ਛੱਤੀ ਦਸ਼ਮਲਵ ਦੋ ਟ੍ਰਿਲੀਅਨ ਡਾਲਰ ਦੇ ਕਰਜ਼ੇ ਦੇ ਵਿੱਚ ਤਿੰਨ ਦਸ਼ਮਲਵ ਤਿੰਨ ਟ੍ਰਿਲੀਅਨ ਡਾਲਰ ਦਾ ਵਾਧਾ ਕਰੇਗਾ। ਇਹ ਨੌਂ ਸੌ ਪੰਨਿਆਂ ਦਾ ਵਿਸ਼ਾਲ ਬਿੱਲ ਟੈਕਸ ਕਟੌਤੀਆਂ, ਸਰਹੱਦੀ ਸੁਰੱਖਿਆ, ਰੱਖਿਆ ਤੇ ਊਰਜਾ ਉਤਪਾਦਨ ਤੇ ਵੱਡੇ ਖਰਚਿਆਂ ਦੇ ਨਾਲ-ਨਾਲ ਸਮਾਜਿਕ ਸੁਰੱਖਿਆ ਪ੍ਰੋਗਰਾਮਸ ਜਿਵੇਂ ਕਿ ਮੈਡੀਕੇਡ ਪ੍ਰੋਗਰਾਮਸ ਦੇ ਵਿੱਚ ਕਟੌਤੀਆਂ ਨੂੰ ਸ਼ਾਮਿਲ ਕਰਦਾ ਹੈ। ਨਵੀਆਂ ਟੈਕਸ ਕਟੌਤੀਆਂ ਦੇ ਵਿੱਚ ਸਰਵਿਸ ਸੈਕਟਰ ਦੇ ਕਾਮਿਆਂ ਦੇ ਲਈ no tax on tips, overtime ਤੇ ਟੈਕਸ ਕਟੌਤੀ ਤੇ ਅਮਰੀਕਾ ਦੇ ਵਿੱਚ ਬਣੀਆਂ ਗੱਡੀਆਂ ਤੇ ਲੋਨ ਦੇ ਵਿਆਜ ਤੇ ਦਸ ਹਜ਼ਾਰ ਡਾਲਰ ਤੱਕ ਦੀ ਕਟੌਤੀ ਸ਼ਾਮਿਲ ਹੈ। ਬਿੱਲ ਦੇ ਵਿੱਚ ਸਾਢੇ ਤਿੰਨ ਸੌ ਅਰਬ ਡਾਲਰ ਅਮਰੀਕਾ ਦੀਆਂ ਸਰਹੱਦਾਂ ਤੇ ਅਤੇ ਰਾਸ਼ਟਰੀ ਸੁਰੱਖਿਆ ਲਈ ਖਰਚੇ ਜਾਣਗੇ। ਇਸ ਦੇ ਵਿੱਚ ਸਾਲਾਨਾ ਦਸ ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੀ ਯੋਜਨਾ ਵੀ ਸ਼ਾਮਿਲ ਹੈ, ਜੋ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟੇਸ਼ਨ ਮੁਹਿੰਮ ਹੋਵੇਗੀ। ਇਸ ਬਿੱਲ ਦੇ ਵਿੱਚ ਹੈਲਥ ਸੈਕਟਰ ਦੇ ਵਿੱਚ ਨੌਂ ਸੌ ਤੀਹ ਅਰਬ ਡਾਲਰ ਦੀ ਕਟੌਤੀ ਕੀਤੀ ਗਈ ਹੈ, ਜਿਸ ਦਾ ਸਿੱਧਾ ਅਸਰ ਇਕਹੱਤਰ ਮਿਲੀਅਨ ਘੱਟ ਆਮਦਨ ਵਾਲੇ ਅਮਰੀਕੀ ਪਰਿਵਾਰਾਂ ਤੇ ਪਵੇਗਾ। ਇਸ ਦੇ ਨਤੀਜੇ ਵਜੋਂ ਗਿਆਰਾਂ ਮਿਲੀਅਨ ਦੇ ਕਰੀਬ ਲੋਕ ਸਿਹਤ ਬੀਮਾ ਤੋਂ ਵਾਂਝੇ ਹੋ ਜਾਣਗੇ। ਇਸ ਬਿੱਲ ਦਾ ਸਭ ਤੋਂ ਵੱਡਾ ਅਸਰ ਭਾਰਤੀ ਪ੍ਰਵਾਸੀਆਂ ਦੇ ਵੱਲੋਂ ਅਮਰੀਕਾ ਤੋਂ ਭਾਰਤ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਭੇਜੇ ਜਾਂਦੇ ਪੈਸਿਆਂ ਤੇ ਪਵੇਗਾ। ਸ਼ੁਰੂਆਤੀ ਪ੍ਰਸਤਾਵ ਦੇ ਵਿੱਚ ਗੈਰ ਅਮਰੀਕੀ ਨਾਗਰਿਕ ਜਿਵੇਂ ਕਿ ਐਚ ਵਨ ਬੀ ਵੀਜ਼ਾ ਧਾਰਕ, ਗ੍ਰੀਨ ਕਾਰਡ ਧਾਰਕ ਅਤੇ ਵਿਦੇਸ਼ੀ ਵਿਦਿਆਰਥੀਆਂ ਵੱਲੋਂ ਭੇਜੀਆਂ ਜਾਣ ਵਾਲੀਆਂ ਰਕਮਾਂ ਤੇ ਪੰਜ ਫੀਸਦ ਟੈਕਸ ਦੀ ਗੱਲ ਆਖੀ ਗਈ ਸੀ, ਜੋ ਬਾਅਦ ਦੇ ਵਿੱਚ ਸਾਢੇ ਤਿੰਨ ਫੀਸਦ ਕਰ ਕਰ ਦਿੱਤਾ ਗਿਆ ਅਤੇ ਹੁਣ ਅੰਤਿਮ ਡਰਾਫਟ ਦੇ ਵਿੱਚ ਇੱਕ ਫੀਸਦ ਕਰ ਦਿੱਤਾ ਗਿਆ ਹੈ। ਬਿੱਲ ਦੇ ਵਿੱਚ ਸਰਹੱਦੀ ਸੁਰੱਖਿਆ ਤੇ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕਰਨ ਦੇ ਪ੍ਰਸਤਾਵ ਸ਼ਾਮਿਲ ਕੀਤੇ ਗਏ ਨੇ, ਜੋ ਭਾਰਤੀਆਂ, ਖਾਸ ਕਰਕੇ ਐਚ ਵਨ ਬੀ ਵੀਜ਼ਾ ਧਾਰਕਾਂ ਅਤੇ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। ਸਾਰੇ ਟੈਂਪਰੇਰੀ ਵੀਜ਼ਾ ਦੇ ਲਈ ਢਾਈ ਸੌ ਡਾਲਰ ਦੀ ਵੀਜ਼ਾ ਇੰਟੀਗ੍ਰੇਸ਼ਨ ਫੀਸ ਲਾਗੂ ਕੀਤੀ ਜਾਵੇਗੀ। ਸ਼ਰਨਾਰਥੀ ਅਰਜ਼ੀਆਂ ਦੇ ਲਈ ਇੱਕ ਹਜ਼ਾਰ ਡਾਲਰ ਅਤੇ ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਦੇ ਲਈ ਪੰਜ ਸੌ ਡਾਲਰ ਦੀ ਫੀਸ ਸ਼ਾਮਿਲ ਕੀਤੀ ਗਈ ਹੈ। ਇਸ ਸਮੇਂ ਚਾਰ ਦਸ਼ਮਲਵ ਦੋ ਲੱਖ ਭਾਰਤੀ ਵਿਦਿਆਰਥੀ ਅਮਰੀਕਾ ਦੇ ਵਿੱਚ ਪੜ੍ਹਾਈ ਕਰ ਰਹੇ ਨੇ। ਉਹਨਾਂ ਦੇ ਉੱਤੇ ਵੀਸਾ ਵਾਧੇ ਦਾ ਇਹ ਬੋਝ ਵਧੇਗਾ।
ਇਸ ਬਿੱਲ ਨੂੰ ਪਾਸ ਕਰਨ ਦੀ ਪ੍ਰਕਿਰਿਆ ਅਤੀ ਜਟਿਲ ਤੇ ਗੁੰਝਲਦਾਰ ਤੇ ਵਿਵਾਦਿਤ ਸੀ। ਸੀਨੇਟ ਦੇ ਵਿੱਚ ਅੜਤਾਲੀ ਘੰਟਿਆਂ ਦੀ ਮੈਰਾਥਨ ਬਹਿਸ ਅਤੇ VOTING ਤੋਂ ਬਾਅਦ ਇਹ ਬਿੱਲ ਇਕਵੰਜਾ ਬਟਾ ਪੰਜਾਹ ਦੇ ਮਤਾਂ ਨਾਲ ਪਾਸ ਹੋਇਆ, ਜਿਸ ਦੇ ਵਿੱਚ ਉਪ ਰਾਸ਼ਟਰਪਤੀ ਜੇਡੀ ਵੈਂਸ ਦੀ ਟਾਈ ਬ੍ਰੇਕਿੰਗ ਵੋਟ ਵੀ ਸ਼ਾਮਿਲ ਹੈ। ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਬਿੱਲ ਦੋ ਸੌ ਅਠਾਰਾਂ ਤੋਂ ਦੋ ਸੌ ਚੌਦਾਂ ਬਟਾ ਦੇ ਨੇੜਲੇ ਅੰਤਰ ਦੇ ਨਾਲ ਪਾਸ ਹੋਇਆ, ਜਿਸ ਦੇ ਵਿੱਚ ਸਾਰੇ ਦੋ ਸੌ ਬਾਰਾਂ ਡੈਮੋਕ੍ਰੈਟਸ ਤੇ ਦੋ ਰਿਪਬਲਿਕਨ ਸੰਸਦ ਮੈਂਬਰ ਥਾਮਸ ਮੇਸੀ ਅਤੇ ਬ੍ਰਾਇਨ ਫਿਟਜ਼ਪੈਟਰਿਕ ਨੇ ਇਸ ਦੇ ਵਿਰੋਧ ਦੇ ਵਿੱਚ ਵੋਟ ਭੁਗਤਾਈ। ਇਸ ਬਿੱਲ ਨੂੰ ਕਈ ਆਲੋਚਨਾਵਾਂ ਦਾ ਸਾਹਮਣਾ ਵੀ ਕਰਨਾ ਪਿਆ। ਕਾਂਗਰੈਸ਼ਨਲ ਬਜਟ ਆਫਿਸ ਦੇ ਮੁਤਾਬਿਕ ਇਹ ਬਿੱਲ ਅਗਲੇ ਦਸ ਸਾਲਾਂ ਦੇ ਵਿੱਚ ਤਿੰਨ ਦਸ਼ਮਲਵ ਤਿੰਨ ਟ੍ਰਿਲੀਅਨ ਡਾਲਰ ਦਾ ਘਾਟਾ ਵਧਾਏਗਾ ਤੇ ਸਤਾਰਾਂ ਮਿਲੀਅਨ ਅਮਰੀਕੀਆਂ ਨੂੰ ਸਿਹਤ ਬੀਮਾ ਤੋਂ ਵਾਂਝਾ ਕਰ ਦੇਵੇਗਾ। ਇਸ ਤੋਂ ਇਲਾਵਾ ਟੈਸਲਾ ਦੇ ਸੀ ਈ ਓ ਅਤੇ ਟਰੰਪ ਦੇ ਸਾਬਕਾ ਸਮਰਥਕ ਐਲੋਨ ਮਸਕ ਨੇ ਵੀ ਇਸ ਬਿੱਲ ਦੀ ਸਖਤ ਆਲੋਚਨਾ ਕੀਤੀ ਸੀ। ਮਸਕ ਦਾ ਦਾਅਵਾ ਹੈ ਕਿ ਇਹ ਬਿੱਲ ਅਮਰੀਕੀ ਇਲੈਕਟ੍ਰੋਨਿਕ ਵਹੀਕਲ ਉਦਯੋਗ ਨੂੰ ਨੁਕਸਾਨ ਪਹੁੰਚਾਏਗਾ। ਟਰੰਪ ਨੇ ਇਸ ਬਿੱਲ ਨੂੰ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਡੀ ਟੈਕਸ ਕਟੌਤੀ ਅਤੇ ਅਮਰੀਕਾ ਨੂੰ ਰਾਕੇਟ ਸ਼ਿਪ ਵਾਂਗ ਅੱਗੇ ਵਧਾਉਣ ਵਾਲਾ ਕਰਾਰ ਦਿੱਤਾ ਸੀ। ਉਸਨੇ social ਮੀਡੀਆ ਤੇ ਕਿਹਾ ਕਿ ਇਹ ਸਭ ਤੋਂ ਪ੍ਰਭਾਵਸ਼ਾਲੀ ਬਿੱਲ ਹੈ ਜੋ ਅਮਰੀਕਾ ਨੂੰ ਦੁਨੀਆ ਦਾ ਸਭ ਤੋਂ ਹੌਟ ਦੇਸ਼ ਬਣਾਏਗਾ। One Big Beautiful Bill Trump ਦੀ ਮੇਕ ਅਮਰੀਕਾ ਗ੍ਰੇਟ ਅਗੇਨ ਮੁਹਿੰਮ ਦਾ ਮੁੱਖ ਹਿੱਸਾ ਹੈ, ਜੋ ਟੈਕਸ ਰਾਹਤ, ਸਰਹੱਦੀ ਸੁਰੱਖਿਆ ਤੇ ਅਮਰੀਕੀ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਹੈ। ਇਹ ਬਿੱਲ ਕਿੰਨਾ ਕੁ ਸਫਲ ਹੁੰਦਾ ਹੈ ਤੇ ਅਮਰੀਕਾ ਨੂੰ ਕਿੰਨਾ ਕੁ ਗ੍ਰੇਟ ਬਣਾਉਂਦਾ ਹੈ, ਇਹ ਇਸ ਦੇ ਲਾਗੂ ਹੋਣ ਤੋਂ ਕੁਝ ਸਾਲਾਂ ਬਾਅਦ ਪਤਾ ਲੱਗ ਸਕੇਗਾ।